ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਦੇ ਐਗਜ਼ਾਮ ਨੂੰ ਟਾਰਗੇਟ ਰੱਖਦੇ ਹੋਏ ਪੰਜਾਬ Polity ਲਈ ਕਲਾਸ ਨੰਬਰ ਤਿੰਨ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ ਕਮੇਟੀਜ਼ ਆਫ ਕਨਸਟੀਟਿਊਸ਼ਨਲ ਅਸੈਂਬਲੀ। ਕਿ ਜਿਹੜੀਆਂ ਕਮੇਟੀਜ਼ ਬਣਾਈਆਂ ਸੀ, ਟੋਟਲ ਬਾਈ ਕਮੇਟੀਜ਼ ਸੀਗੀਆਂ, ਉਸ 'ਚ ਨੌਂ ਮੇਜਰ ਸੀਗੀਆਂ ਤੇ ਤੇਰਾਂ ਮਾਈਨਰ ਕਮੇਟੀਜ਼ ਸੀਗੀਆਂ। ਜਿਹੜੀਆਂ ਨੌਂ ਮੇਜਰ ਨੇ, ਜਿਨ੍ਹਾਂ ਬਾਰੇ ਅਕਸਰ ਹੀ ਪੰਜਾਬ ਦੇ ਐਗਜ਼ਾਮ 'ਚ ਪੀ ਟ੍ਰਿਪਲ ਐਸ ਬੀ ਦੁਆਰਾ ਜਾਂ Punjab police ਦੁਆਰਾ, ਟੀ ਸੀ ਐਸ ਦੁਆਰਾ ਕੁਐਸਚਨ ਪੁੱਛੇ ਜਾਂਦੇ ਨੇ। ਅੱਜ ਆਪਾਂ ਉਹਨਾਂ ਬਾਰੇ ਕੁਛ ਜਿਹੜੀ ਜਾਣਕਾਰੀ ਲੈਣੀ ਆ। ਤੇ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ, ਲਿੰਕ ਤੁਹਾਨੂੰ ਜਿਹੜਾ ਹੈਗਾ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT Punjab ਤੇ ਤੁਹਾਨੂੰ ਜਿਹੜਾ ਹੈਗਾ ਇਸ ਤਰੀਕੇ ਦਾ ਆਈਕਨ ਦੇਖਣ ਨੂੰ ਮਿਲ ਜੂਗਾ ਤੇ ਉੱਥੋਂ ਤੁਸੀਂ ਜਿਹੜਾ ਹੈਗਾ ਆਪਣੇ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਬਾਕੀ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਰ ਦਿਓ ਸੈਸ਼ਨ ਨੂੰ ਸ਼ੇਅਰ। ਤੇ ਹੁਣ ਆਪਾਂ ਚਲੋ ਆਪਣੀ ਜਿਹੜੀ ਅੱਜ ਦੀ ਕਲਾਸ ਆ ਸਟਾਰਟ ਕਰਦੇ ਹਾਂ, committees of constitution assembly. Total ਕਿੰਨੀਆਂ ਕਮੇਟੀ ਸੀ? ਠੀਕ ਹੈ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ ਟੋਟਲ ਬਾਈ ਕਮੇਟੀ ਸੀਗੀਆਂ, ਜਿਸ 'ਤੇ ਨੌਂ ਮੇਜਰ ਕਮੇਟੀ ਸੀ ਤੇ ਤੇਰਾਂ ਮਾਈਨਰ ਸੀਗੀਆਂ। ਮਤਲਬ ਕਿ ਆਪਾਂ ਮੇਜਰ ਮਾਈਨਰ ਤੋਂ ਇੱਕ ਫਰਕ ਸਮਝ ਸਕਦੇ ਕਿ ਜਿਹੜੀਆਂ ਨੌਂ ਨੌ ਕਮੇਟੀਆਂ ਸੀ ਉਹ ਮਤਲਬ ਕਿ ਇੱਕ ਤਰ੍ਹਾਂ ਦੇ ਵੱਡੇ ਲੈਵਲ 'ਤੇ ਸੀਗੀਆਂ ਤੇ ਜਿਹੜੀਆਂ ਤੇਰਾਂ ਕਮੇਟੀ ਸੀਗੀਆਂ ਉਹ ਛੋਟੇ ਲੈਵਲ 'ਤੇ ਕੰਮ ਕਰ ਰਹੀਆਂ ਸੀ। ਠੀਕ ਹੈ, ਤੇ ਹੁਣ ਜਿਹੜੀਆਂ ਆਪਾਂ ਨੌਂ ਮੇਜਰ ਨੇ, ਇਹਨਾਂ 'ਚੋਂ ਕਿਹੜੀਆਂ ਕਿਹੜੀਆਂ ਜ਼ਰੂਰੀ ਸੀ ਤੇ ਉਹਨਾਂ ਦੇ ਹੈੱਡ ਕੌਣ ਸੀਗੇ, ਆਪਾਂ ਇਹਨਾਂ ਨੂੰ ਜਿਹੜਾ ਹੈਗਾ ਪੜ੍ਹਨੀਆਂ ਨੇ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਪੜਾਂਗੇ ਕਮੇਟੀਜ਼ ਆਫ ਪੰਡਿਤ ਜਵਾਹਰ ਲਾਲ ਨਹਿਰੂ। ਪੰਡਿਤ ਜਵਾਹਰ ਲਾਲ ਨਹਿਰੂ ਦੁਆਰਾ ਕਿਹੜੀਆਂ ਕਮੇਟੀਆਂ ਜਿਹੜੀਆਂ ਹੈਡਡ ਕਰੀਆਂ ਜਾਂਦੀਆਂ ਸੀਗੀਆਂ, ਕਿਹੜੀਆਂ ਕਮੇਟੀਆਂ ਪੰਡਿਤ ਜਵਾਹਰ ਲਾਲ ਨਹਿਰੂ ਦੁਆਰਾ ਮਤਲਬ ਕਿ ਆਪਾਂ ਕੰਟਰੋਲ ਕਰੀਆਂ ਜਾਂਦੀਆਂ ਸੀ। ਤਿੰਨ ਕਮੇਟੀ ਸੀਗੀਆਂ, ਠੀਕ ਹੈ, ਜਿਹੜੇ ਪੰਡਿਤ ਜਵਾਹਰ ਲਾਲ ਨਹਿਰੂ ਜਿਨ੍ਹਾਂ ਨੂੰ ਲੀਡ ਕਰਦੇ ਸੀ। ਕਿਹੜੀ ਕਿਹੜੀਆਂ? Union power committee, union constitutional committee ਤੇ ਸਟੇਟ ਕਮੇਟੀ। ਇਹ ਸਟੇਟਾਂ ਨਾਲ ਨੈਗੋਸ਼ੀਏਟ ਕਰਨ ਖਾਤਰ ਜਿਹੜੀ ਸਟੇਟ ਕਮੇਟੀ ਬਣਾਈ ਹੋਈ ਸੀ। ਠੀਕ ਆ, ਇਹਨਾਂ ਤਿੰਨਾਂ ਦੇ ਹੈੱਡ ਕੌਣ ਸੀ? ਇਹਨਾਂ ਤਿੰਨਾਂ ਦੇ ਹੈੱਡ ਕੌਣ ਸੀ? ਇਹ ਹੈਗੇ ਸੀ ਆਪਣੇ ਪੰਡਿਤ ਜਵਾਹਰ ਲਾਲ ਨਹਿਰੂ, union power committee, union constitutional committee ਤੇ ਸਟੇਟ ਕਮੇਟੀ। ਠੀਕ ਹੈ, ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ committees of doctor Rajendra Prasad. Doctor Rajendra Prasad ji, ਇਹਨਾਂ ਬਾਰੇ ਕੱਲ੍ਹ ਤੁਹਾਨੂੰ ਇੱਕ ਫੈਕਟ ਦੱਸਿਆ ਸੀ ਕਿ ਇਹ ਦੂਜੀ ਮੀਟਿੰਗ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਪਰਮਾਨੈਂਟ ਹੈੱਡ ਸਿਲੈਕਟ ਕਰਿਆ ਗਿਆ ਸੀ। ਠੀਕ ਆ, ਤੇ ਇਹਨਾਂ ਨੂੰ ਇਹ ਚਾਰ ਕਮੇਟੀਆਂ ਨੂੰ ਜਿਹੜਾ ਹੈਗਾ ਲੀਡ ਕਰ ਰਹੇ ਸੀ ਉਸ ਸਮੇਂ। ਉਹ ਚਾਰ ਕਮੇਟੀਜ਼ ਕਿਹੜੀਆਂ ਕਿਹੜੀਆਂ ਸੀ? Rule procedure committee, steering committee, finance committee ਤੇ national ad hoc flag committee. ਠੀਕ ਆ, ਇਹ ਕਮੇਟੀ ਬਾਰੇ ਅਕਸਰ ਹੀ ਕੁਐਸਚਨ ਪੁੱਛਿਆ ਪੁੱਛਿਆ ਜਾਂਦਾ ਹੁੰਦਾ, ਕਿਉਂਕਿ ਇਹ ਜ਼ਿਆਦਾਤਰ ਨਹੀਂ ਪੜ੍ਹਾਉਂਦੇ ਬਹੁਤ ਇੰਸਟੀਚਿਊਟਾਂ ਵਾਲੇ ਤੇ ਬਹੁਤ ਜਿਹੜਾ ਹੈਗਾ ਬੁੱਕਸ ਦੇ ਵਿੱਚ ਵੀ ਨਹੀਂ ਇਹ ਮੈਂਸ਼ਨ ਹੁੰਦਾ, ਤਾਂ ਕਰਕੇ ਜਿਹੜਾ ਇਹ ਜੋ ਨਾਰਮਲੀ ਇਹ ਇਹ ਕਮੇਟੀ ਦਾ ਕੁਐਸਚਨ ਆਉਂਦਾ ਹੀ ਆਉਂਦਾ। ਠੀਕ ਆ, ਕਿ ਇਹ ਡਾਕਟਰ ਰਜਿੰਦਰ ਪ੍ਰਸਾਦ ਦੁਆਰਾ ਹੈੱਡ ਕੀਤੀ ਜਾਂਦੀ ਸੀ। ਠੀਕ ਆ, ਹੁਣ ਆਪਾਂ ਚੱਲਦੇ ਨੈਕਸਟ। ਨੈਕਸਟ ਆ ਗਿਆ ਆਪਣੇ ਕਮੇਟੀਜ਼ ਆਫ ਸਰਦਾਰ ਵੱਲਭ ਭਾਈ ਪਟੇਲ। ਸਰਦਾਰ ਵੱਲਭ ਭਾਈ ਪਟੇਲ ਨੂੰ ਕੀ ਨਾ ਕਿਹੜੀ ਕਮੇਟੀ ਸੀਗੀ? ਤੇ ਤੁਸੀਂ ਮੈਨੂੰ ਸਾਰੇ ਕਮੈਂਟ ਕਰਕੇ ਦੱਸਿਓ ਕਿ ਸਰਦਾਰ ਵੱਲਭ ਭਾਈ ਪਟੇਲ ਨੂੰ ਹੋਰ ਕੀ ਨਾਮ ਨਾਲ ਜਾਣਿਆ ਜਾਂਦਾ। ਠੀਕ ਹੈ, ਕਿਉਂਕਿ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਸਟੈਚੂ ਵੀ ਲੱਗਿਆ ਹੋਇਆ ਹੈਗਾ, ਤੇ ਨਾਲੇ ਤੁਸੀਂ ਮੈਨੂੰ ਦੱਸਿਓ ਕਿ ਸਟੈਚੂ ਕਿੱਥੇ ਆ। ਠੀਕ ਆ, ਪ੍ਰੋਵਿੰਸ਼ੀਅਲ ਕਨਸਟੀਟਿਊਸ਼ਨਲ ਕਮੇਟੀ ਇਹ ਜਿਹੜੀ ਹੈਗੀ ਸਰਦਾਰ ਵੱਲਭ ਭਾਈ ਪਟੇਲ ਜੀ ਦੁਆਰਾ ਲੀਡ ਕੀਤੀ ਜਾਂਦੀ ਸੀ। ਹੁਣ ਆਪਾਂ ਕਮੇਟੀਜ਼ ਆਫ ਜੇ ਪੀ ਕਿਰਪਲਾਨੀ। ਠੀਕ ਹੈ, ਇਹ ਵੈਸੇ ਕਿਸੇ ਨੇ ਕਰਵਾਈਆਂ ਨਹੀਂ ਹੋਣੀਆਂ ਜੇ ਪੀ ਕਿਰਪਲਾਨੀ ਬਾਰੇ, ਪਰ ਇਹ ਲਾਸਟ ਈਅਰ ਕੁਐਸਚਨ ਆਇਆ ਹੋਇਆ ਸੀ, ਤਾਂ ਕਰਕੇ ਜਿਹੜੀ ਹੈਗੀ ਇਹ ਮੈਂ ਕਮੇਟੀ ਤੇ ਇਹਨਾਂ ਦੇ ਜਿਹੜੇ ਹੈੱਡ ਸੀ ਜੇ ਪੀ ਕਿਰਪਲਾਨੀ, ਉਹਨਾਂ ਨੂੰ ਜਿਹੜੀ ਹੈਗੀ ਉਹਨਾਂ ਦੀ ਲਾਈਨ ਐਡ ਕਰਕੇ ਲਿਆਇਆ। ਜਿਹੜਾ ਫੰਡਾਮੈਂਟਲ ਰਾਈਟਸ ਸਬ ਕਮੇਟੀ ਸੀ ਨਾ, ਇਹ ਜੇ ਪੀ ਕਿਰਪਲਾਨੀ ਦੁਆਰਾ ਲੀਡ ਕੀਤੀ ਗਈ ਸੀ।
ਠੀਕ ਆ। ਹੁਣ ਆਪਾਂ ਪੜ੍ਹਦੇ ਹਾਂ ਕਮੇਟੀ ਆਫ ਮੂਰਤੀ ਸੱਤਿਆਨਾਰਾਇਣਾ। ਮੂਰਤੀ ਸੱਤਿਆਨਾਰਾਇਣਾ ਦੀ ਜਿਹੜੀ ਕਿਹੜੀ ਕਮੇਟੀ ਸੀ? ਇਹ ਕੁਐਸਚਨ ਆਇਆ ਹੋਇਆ ਪੀ ਟ੍ਰਿਪਲ ਐਸ ਬੀ ਦਾ ਸੀ ਸ਼ਾਇਦ, ਜੇਲ੍ਹ ਵਾਰਡਨ ਦਾ ਪੇਪਰ ਹੋਇਆ ਲਾਸਟ ਈਅਰ, ਉਹਦੇ ਵਿੱਚ ਸੀ ਤੇ ਧਿਆਨ ਨਹੀਂ ਹੈਗੀ ਇੰਨੀ ਮੈਨੂੰ ਇਹ ਚੀਜ਼, ਪਰ ਮੈਂ ਜਿਹੜਾ ਐਗਜ਼ਾਮ ਐਨਾਲਾਈਜ਼ ਕਰਿਆ ਸੀ ਉਹਦੇ ਵਿੱਚ ਇਹ ਕੁਐਸਚਨ ਆਇਆ ਹੋਇਆ ਸੀ, ਠੀਕ ਹੈ। ਜਿਹੜੀ ਲੈਂਗੁਏਜ ਕਮੇਟੀ ਸੀ ਉਹ ਮੂਰਤੀ ਸੱਤਿਆਨਾਰਾਇਣਾ ਦੁਆਰਾ ਲੀਡ ਕੀਤੀ ਜਾਂਦੀ ਸੀ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਆਪਣੀ ਨੈਕਸਟ ਨੈਕਸਟ ਆ ਗਈ ਆਪਣੀ ਸਭ ਤੋਂ ਜ਼ਰੂਰੀ ਡਰਾਫਟਿੰਗ ਕਮੇਟੀ, ਜਿਹਦੇ ਦੁਆਰਾ ਭਾਰਤ ਦਾ ਜਿਹੜਾ ਹੈਗਾ, ਜਿਨ੍ਹਾਂ ਦੁਆਰਾ ਭਾਰਤ ਦਾ ਸੰਵਿਧਾਨ ਲਿਖਿਆ ਗਿਆ। ਫਾਦਰ ਆਫ ਇੰਡੀਅਨ ਕਨਸਟੀਟਿਊਸ਼ਨ ਕਿਹਨੂੰ ਕਿਹਾ ਜਾਂਦਾ? ਬੀ ਆਰ ਅੰਬੇਦਕਰ ਜੀ ਨੂੰ, ਠੀਕ ਆ। ਇਹ ਬੀ ਆਰ ਅੰਬੇਦਕਰ ਦੀ ਕਮੇਟੀ ਸੀ। ਕਿਹੜੀ ਕਮੇਟੀ ਸੀ? ਡਰਾਫਟਿੰਗ ਕਮੇਟੀ, ਠੀਕ ਆ। ਤੇ ਇਹ ਕਦੋਂ ਬਣੀ ਸੀ? ਇਹਦੀ ਡੇਟ ਅਕਸਰ ਐਗਜ਼ਾਮਾਂ ਵਿੱਚ ਪੁੱਛੀ ਜਾਂਦੀ ਹੁੰਦੀ ਆ, ਉਨੱਤੀ ਅਗਸਤ ਉੱਨੀ ਸੌ ਸੰਤਾਲੀ। ਜਿਹੜੀ ਡਰਾਫਟਿੰਗ ਕਮੇਟੀ ਸੀ ਕਿਹਨਾਂ ਦੁਆਰਾ ਲੀਡ ਕਰੀ ਗਈ? B R Ambedkar. B R Ambedkar ਨੂੰ ਹੋਰ ਕੀ ਨਾਮ ਨਾਲ ਜਾਣਿਆ ਜਾਂਦਾ? ਫਾਦਰ ਆਫ ਇੰਡੀਅਨ ਕਨਸਟੀਟਿਊਸ਼ਨ, ਭਾਰਤੀ ਸੰਵਿਧਾਨ ਦੇ ਪਿਤਾਮਾ, ਠੀਕ ਆ। ਤੇ ਡਰਾਫਟਿੰਗ ਕਮੇਟੀ ਕਦੋਂ ਬਣੀ? ਉਨੱਤੀ ਅਗਸਤ ਉੱਨੀ ਸੌ ਸੰਤਾਲੀ ਨੂੰ। ਕਿਹਦੇ ਦੁਆਰਾ ਬਣਾਈ ਗਈ? ਬੀ ਆਰ ਅੰਬੇਦਕਰ ਦੁਆਰਾ। ਤੇ ਡਰਾਫਟਿੰਗ ਕਮੇਟੀ ਬਣਾਉਣ ਖਾਤਰ ਜਿਹੜੇ ਉਹਨਾਂ ਦੇ ਐਡਵਾਈਜ਼ਰ ਸੀਗੇ, ਐਡਵਾਈਜ਼ ਕਿਹਨੇ ਦਿੱਤੀ ਸੀ? ਐਡਵਾਈਜ਼ਰ ਕੌਣ ਸੀ ਡਰਾਫਟਿੰਗ ਕਮੇਟੀ ਦੇ? ਉਹ ਹੈਗੇ ਸੀ ਬੀ ਐਨ ਰਾਓ, ਠੀਕ ਆ। ਕੱਲ੍ਹ ਮੈਂ ਐਮ ਐਨ ਰਾਓ ਬੜਾ ਜਿਹੜਾ ਹੈਗਾ ਪੜ੍ਹਾ ਕੇ ਆਇਆ ਸੀ ਕਿ ਉੱਨੀ ਸੌ ਚੌਂਤੀ ਦੇ ਵਿੱਚ ਐਮ ਐਨ ਰਾਓ ਨੇ ਆਈਡੀਆ ਦਿੱਤਾ ਸੀਗਾ ਕਿ ਜਿਹੜਾ ਹੈਗਾ ਇੰਡੀਆ ਦੀ ਕਨਸਟੀਟਿਊਸ਼ਨ ਅਸੈਂਬਲੀ ਹੋਣੀ ਚਾਹੀਦੀ ਆ। ਪਰ ਇਹ ਕੁਐਸਚਨ ਆਉਂਦਾ ਹੁੰਦਾ ਕਿਉਂਕਿ ਬੀ ਐਨ ਰਾਓ ਤੇ ਐਮ ਐਨ ਰਾਓ ਦੇ ਵਿੱਚ ਜਿਹੜੇ ਹੈਗੇ ਬੰਦੇ ਬੱਚੇ ਉਲਝ ਜਾਂਦੇ ਆ, ਠੀਕ ਹੈ। ਤਾਂ ਇਹ ਜਿਹੜਾ ਹੈਗਾ ਪੁਆਇੰਟ ਤੁਸੀਂ ਨੋਟ ਡਾਊਨ ਕਰ ਲਿਓ। ਤੇ ਡਰਾਫਟਿੰਗ ਕਮੇਟੀ ਦੇ ਵਿੱਚ ਟੋਟਲ ਕਿੰਨੇ ਮੈਂਬਰ ਸੀਗੇ? ਡਰਾਫਟਿੰਗ ਕਮੇਟੀ ਦੇ ਵਿੱਚ ਹੈਗੇ ਸੀ ਟੋਟਲ ਸੱਤ ਮੈਂਬਰ। ਹੁਣ ਆਪਾਂ ਉਹਨਾਂ ਸੱਤਾਂ ਬਾਰੇ ਪੜਾਂਗੇ ਕਿ ਉਹ ਸੱਤੇ ਮੈਂਬਰ ਕੌਣ ਕੌਣ ਸੀ, ਕਿਉਂਕਿ ਅਕਸਰ ਪੁੱਛਿਆ ਜਾਂਦਾ ਹੁੰਦਾ ਐਗਜ਼ਾਮ ਦੇ ਵਿੱਚ। ਉੱਥੇ ਤੁਹਾਨੂੰ ਚਾਰ ਆਪਸ਼ਨ ਦਿੱਤੇ ਹੋਣਗੇ ਕਿ ਇਹਨਾਂ ਵਿੱਚੋਂ ਕਿਹੜਾ ਜਿਹੜਾ ਹੈਗਾ ਡਰਾਫਟਿੰਗ ਕਮੇਟੀ ਦਾ ਮੈਂਬਰ ਨਹੀਂ ਸੀ ਜਾਂ ਕਿਹੜੇ ਦੋ ਮੈਂਬਰ ਜਿਹੜੇ ਡਰਾਫਟਿੰਗ ਕਮੇਟੀ ਵਿੱਚ ਬਦਲੇ ਗਏ, ਠੀਕ ਆ। ਆਪਾਂ ਹੁਣ ਉਹਨਾਂ ਬਾਰੇ ਪੜ੍ਹਦੇ ਹਾਂ। ਇਹ ਉਹ ਸੱਤ ਮੈਂਬਰ ਨੇ। ਸਭ ਤੋਂ ਪਹਿਲਾਂ ਮੁਹੰਮਦ ਸਦੁੱਲਾ, ਠੀਕ ਹੈ। ਫਿਰ ਬੀ ਐਲ ਮਿੱਤਰ ਸੀ, ਪਰ ਜਿਹੜੇ ਬੀ ਐਲ ਮਿੱਤਰ ਸੀਗੇ ਇਹਨਾਂ ਨੇ ਰਿਜ਼ਾਈਨ ਦਿੱਤਾ ਸੀ, ਠੀਕ ਹੈ, ਇਸ ਕਮੇਟੀ ਦੇ ਵਿੱਚੋਂ। ਤਾਂ ਫਿਰ ਇਹਨਾਂ ਦੀ ਜਗ੍ਹਾ ਤੇ ਐਨ ਮਾਧਵਨ ਰਾਓ ਜਿਹੜੇ ਹੈਗੇ ਨਵੇਂ ਆਏ ਸੀ, ਠੀਕ ਹੈ। ਫਿਰ ਡੀ ਪੀ ਖੇਤਾਨ ਜੀ ਸੀਗੇ। ਡੀ ਪੀ ਖੇਤਾਨ ਜੀ, ਇਹਨਾਂ ਦੀ ਜਿਹੜੀ ਹੈ ਮਤਲਬ ਕਿ ਮੌਤ ਹੋ ਗਈ ਸੀ। ਜਦੋਂ ਡੀ ਪੀ ਖੇਤਾਨ ਜੀ ਦੀ ਡੈਥ ਹੋਈ ਤਾਂ ਇਹਨਾਂ ਦੀ ਜਗ੍ਹਾ ਤੇ ਟੀ ਟੀ ਕ੍ਰਿਸ਼ਨਾਚਾਰੀ ਨੂੰ ਜਿਹੜਾ ਅਪੁਆਇੰਟ ਕਰਿਆ ਗਿਆ। ਫਿਰ ਆਪਣੇ ਬੀ ਆਰ ਅੰਬੇਦਕਰ ਜੀ, ਇਹਨਾਂ ਦੇ ਤਾਂ ਜਿਹੜੇ ਕਮੇਟੀ ਦੇ ਹੈੱਡ ਹੀ ਸੀਗੇ, ਤੇ ਅਲਾਦੀ ਕ੍ਰਿਸ਼ਨਾ ਸਵਾਮੀ, ਐਨ ਗੋਪਾਲ ਸਵਾਮੀ ਤੇ ਕੇ ਐਮ ਮੁਨਸ਼ੀ, ਠੀਕ ਹੈ। ਤੇ ਇਹਨੂੰ ਜਿਹੜਾ ਆਪਾਂ ਇੱਕ ਆਰਡਰ ਦੇ ਵਿੱਚ ਲਾਇਆ ਹੋਇਆ, ਇਹਨੂੰ ਤੁਸੀਂ ਯਾਦ ਕਿਵੇਂ ਕਰਨਾ? ਇਹਨਾਂ ਸਾਰਿਆਂ ਦੇ ਨਾਮ ਤੁਸੀਂ ਯਾਦ ਰੱਖ ਸਕਦੇ ਹੋ ਐਮ ਬੀ ਡੀ ਬੈਂਕ, ਠੀਕ ਆ। ਐਮ ਐਮ ਬੀ ਡੀ ਤੁਹਾਨੂੰ ਪਤਾ ਹੈ, ਜਿਹੜਾ ਤੁਸੀਂ ਛੋਟੇ ਹੁੰਦੇ ਕਲਾਸਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ ਤਾਂ ਤੁਸੀਂ ਜਿਨ੍ਹਾਂ ਨੂੰ ਤੁਸੀਂ ਗਾਈਡਾਂ ਕਹਿੰਦੇ ਉਹਨਾਂ ਨੂੰ ਐਮ ਬੀ ਡੀ ਲਿਖਿਆ ਹੁੰਦਾ ਸੀ, ਠੀਕ ਹੈ। ਉਹਨਾਂ ਉੱਤੇ ਐਮ ਬੀ ਡੀ ਬੈਂਕ, ਇਹਨੂੰ ਆਪਾਂ ਤੁਹਾਨੂੰ ਇਸ ਤਰੀਕੇ ਨਾਲ ਜਿਹੜਾ ਹੈਗਾ ਤੁਸੀਂ ਇਹਨੂੰ ਯਾਦ ਰੱਖ ਸਕਦੇ ਹੋ, ਠੀਕ ਹੈ। ਐਮ ਤੇ ਮੁਹੰਮਦ ਸਦੁੱਲਾ, ਬੀ ਤੇ ਬੀ ਐਲ ਮਿੱਤਰ, ਤੇ ਡੀ ਤੇ ਡੀ ਪੀ ਖੇਤਾਨ, ਬੀ ਤੇ ਬੀ ਆਰ ਅੰਬੇਦਕਰ, ਏ ਤੇ ਅਲਾਦੀ ਕ੍ਰਿਸ਼ਨਾ ਸਵਾਮੀ, ਤੇ ਐਨ ਤੇ ਐਨ ਗੋਪਾਲ ਸਵਾਮੀ, ਤੇ ਕੇ ਤੇ ਕੇ ਐਮ ਮੁਨਸ਼ੀ, ਠੀਕ ਆ। ਇਸ ਤਰੀਕੇ ਨਾਲ ਜਿਹੜਾ ਤੁਸੀਂ ਇਹਨਾਂ ਨੂੰ ਯਾਦ ਰੱਖ ਸਕਦੇ ਹੋ।
ਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਸਿਰਫ ਐਨੀ ਸੀ। ਮੈਂ ਉਮੀਦ ਕਰਦਾ ਜਿਹੜੀ ਅੱਜ ਦੀ ਕਲਾਸ ਆ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਇਨਫੋਰਮੇਸ਼ਨ ਕਲਾਸ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜਿਹੜੇ ਵੀ ਆਪਣੇ ਚੈਨਲ ਤੇ ਬੱਚੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਆਪਾਂ Punjabgk ਦਾ ਸਿਲੇਬਸ ਹੈ, ਉਹ ਆਪਾਂ ਟੋਟਲੀ ਸਾਰਾ ਕੰਪਲੀਟ ਕਰਕੇ ਇੱਕ ਪਲੇਲਿਸਟ ਸਪੈਸ਼ਲ ਤੁਹਾਨੂੰ ਚੌਂਤੀ ਕਲਾਸਾਂ ਦੀ ਪਲੇਲਿਸਟ ਬਣਾ ਕੇ ਦੇ ਰੱਖੀ ਹੈ। ਬਿਲਕੁਲ ਉਹ ਫ੍ਰੀ ਆਫ ਕਾਸਟ ਹੈ। ਤੁਸੀਂ ਉੱਥੋਂ ਜਾ ਕੇ ਆਪਣਾ ਟੋਟਲੀ ਬੇਸਿਕ ਤੋਂ ਲੈ ਕੇ ਐਡਵਾਂਸ ਲੈਵਲ ਦਾ, ਉਸ ਦੇ ਵਿੱਚ ਆਪਾਂ ਪੰਜਾਬ ਦੀ ਜੀਓਗ੍ਰਾਫੀ ਹੋ ਗਈ, ਇਕੋਨਮੀ ਹੋ ਗਈ ਤੇ ਹੋਰ ਵੀ ਲਿਟਰੇਚਰ ਹੋ ਗਿਆ, ਪੰਜਾਬ ਦੀ ਹਿਸਟਰੀ ਹੋ ਗਈ, ਠੀਕ ਹੈ, ਨਦੀਆਂ ਨਾਲਿਆਂ ਬਾਰੇ ਸਭ ਕੁਛ ਆਪਾਂ ਪੰਜਾਬ ਦਾ ਏ ਟੂ ਜ਼ੈਡ। ਤੁਹਾਨੂੰ ਕੋਈ ਬੁੱਕ ਲੈਣ ਦੀ ਲੋੜ ਨਹੀਂ, ਤੁਸੀਂ ਉੱਥੋਂ ਜਾ ਕੇ ਬਿਲਕੁਲ ਫ੍ਰੀ ਆਫ ਕਾਸਟ ਆਪਣੀ ਪੰਜਾਬ ਦੀ ਜੀਕੇ ਕੰਪਲੀਟ ਕਰ ਸਕਦੇ ਹੋ। ਤੇ ਹੁਣ ਆਪਾਂ Polity ਵੀ ਇੰਨੀ ਹੀ ਡਿਟੇਲ 'ਚ ਕਰਨੀ ਆ ਤਾਂ ਜੋ ਤੁਹਾਨੂੰ ਕਿਤੋਂ ਹੋਰ ਵੀ ਤੁਹਾਨੂੰ ਜਿਹੜੀ ਹੈਗੀ ਪੜ੍ਹਨ ਦੀ ਲੋੜ ਨਾ ਹੋਵੇ, ਠੀਕ ਹੈ। ਬਾਕੀ ਅਸੀਂ ਉਮੀਦ ਕਰਦੇ ਹਾਂ ਜਿਹੜਾ ਦੋ ਹਜ਼ਾਰ ਛੱਬੀ ਹੈ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.